ਕਹਿੰਦੇ ਇੱਕ ਹੀ ਆ ਪਿੰਡ 'ਚ ਗੁਰਦੁਆਰਾ। ਮੈਂ ਕਿਹਾ ਬੜੇ ਕਰਮਾਂ ਵਾਲੇ ਆ ਫਿਰ ਤੇ ਬਈ, ਸਾਰੇ ਪਿੰਡ 'ਚ ਜੇ ਇੱਕ ਹੀ ਗੁਰਦੁਆਰਾ ਹੈ ਛੇਵੇਂ ਪਾਤਸ਼ਾਹ ਦਾ, ਦਸਵੇਂ। ਬੜਾ ਇਤਿਹਾਸਕ ਪਿੰਡ ਆ ਸਾਧ ਸੰਗਤ ਜੀ, ਨਹੀਂ ਤੇ ਗੁਰੂ ਮਹਾਰਾਜ ਦੇ ਚਰਨ ਕਿੱਥੇ ਪੈਂਦੇ ਏਦਾਂ ਪਿੰਡਾਂ 'ਚ? 12-14 ਹਜ਼ਾਰ ਪਿੰਡ ਆ ਪੰਜਾਬ 'ਚ, ਤੁਹਾਡਾ ਪਿੰਡ ਮੁਬਾਰਕ ਆ ਜਿੱਥੇ ਛੇਵੇਂ ਪਾਤਸ਼ਾਹ ਨੇ ਚਰਨ ਪਾਏ, ਗੁਰੂ ਗੋਬਿੰਦ ਸਿੰਘ ਮਹਾਰਾਜ ਆਏ। ਕਹਿੰਦੇ ਇੱਕ ਹੀ ਆ ਪਿੰਡ 'ਚ ਗੁਰਦੁਆਰਾ। ਮੈਂ ਕਿਹਾ ਬੜੇ ਕਰਮਾਂ ਵਾਲੇ ਆ ਫਿਰ। ਕਹਿੰਦੇ ਇੱਕ ਹੀ ਆ ਪਿੰਡ 'ਚ ਗੁਰਦੁਆਰਾ। ਮੈਂ ਕਿਹਾ ਬੜੇ ਕਰਮਾਂ ਵਾਲੇ ਆ ਫਿਰ ਤੇ ਬਈ, ਸਾਰੇ ਪਿੰਡ 'ਚ ਜੇ ਇੱਕ ਹੀ ਗੁਰਦੁਆਰਾ ਹੈ ਛੇਵੇਂ ਪਾਤਸ਼ਾਹ ਦਾ, ਦਸਵੇਂ। ਬੜਾ ਇਤਿਹਾਸਕ ਪਿੰਡ ਆ ਸਾਧ ਸੰਗਤ ਜੀ, ਨਹੀਂ ਤੇ ਗੁਰੂ ਮਹਾਰਾਜ ਦੇ ਚਰਨ ਕਿੱਥੇ ਪੈਂਦੇ ਏਦਾਂ ਪਿੰਡਾਂ 'ਚ? 12-14 ਹਜ਼ਾਰ ਪਿੰਡ ਆ ਪੰਜਾਬ 'ਚ, ਤੁਹਾਡਾ ਪਿੰਡ ਮੁਬਾਰਕ ਆ ਜਿੱਥੇ ਛੇਵੇਂ ਪਾਤਸ਼ਾਹ ਨੇ ਚਰਨ ਪਾਏ, ਗੁਰੂ ਗੋਬਿੰਦ ਸਿੰਘ ਮਹਾਰਾਜ ਆਏ। ਕਹਿੰਦੇ ਇੱਕ ਹੀ ਆ ਪਿੰਡ 'ਚ ਗੁਰਦੁਆਰਾ। ਮੈਂ ਕਿਹਾ ਬੜੇ ਕਰਮਾਂ ਵਾਲੇ ਆ ਫਿਰ। ਕਹਿੰਦੇ ਇੱਕ ਹੀ ਆ ਪਿੰਡ 'ਚ ਗੁਰਦੁਆਰਾ। ਮੈਂ ਕਿਹਾ ਬੜੇ ਕਰਮਾਂ ਵਾਲੇ ਆ ਫਿਰ ਤੇ ਬਈ, ਸਾਰੇ ਪਿੰਡ 'ਚ ਜੇ ਇੱਕ ਹੀ ਗੁਰਦੁਆਰਾ ਹੈ ਛੇਵੇਂ ਪਾਤਸ਼ਾਹ ਦਾ, ਦਸਵੇਂ। ਬੜਾ ਇਤਿਹਾਸਕ ਪਿੰਡ ਆ ਸਾਧ ਸੰਗਤ ਜੀ, ਨਹੀਂ ਤੇ ਗੁਰੂ ਮਹਾਰਾਜ ਦੇ ਚਰਨ ਕਿੱਥੇ ਪੈਂਦੇ ਏਦਾਂ ਪਿੰਡਾਂ 'ਚ? 12-14 ਹਜ਼ਾਰ ਪਿੰਡ ਆ ਪੰਜਾਬ 'ਚ, ਤੁਹਾਡਾ ਪਿੰਡ ਮੁਬਾਰਕ ਆ ਜਿੱਥੇ ਛੇਵੇਂ ਪਾਤਸ਼ਾਹ ਨੇ ਚਰਨ ਪਾਏ, ਗੁਰੂ ਗੋਬਿੰਦ ਸਿੰਘ ਮਹਾਰਾਜ ਆਏ। ਕਹਿੰਦੇ ਇੱਕ ਹੀ ਆ ਪਿੰਡ 'ਚ ਗੁਰਦੁਆਰਾ। ਮੈਂ ਕਿਹਾ ਬੜੇ ਕਰਮਾਂ ਵਾਲੇ ਆ ਫਿਰ। ਕਹਿੰਦੇ ਇੱਕ ਹੀ ਆ ਪਿੰਡ 'ਚ ਗੁਰਦੁਆਰਾ। ਮੈਂ ਕਿਹਾ ਬੜੇ ਕਰਮਾਂ ਵਾਲੇ ਆ ਫਿਰ ਤੇ ਬਈ, ਸਾਰੇ ਪਿੰਡ 'ਚ ਜੇ ਇੱਕ ਹੀ ਗੁਰਦੁਆਰਾ ਹੈ ਛੇਵੇਂ ਪਾਤਸ਼ਾਹ ਦਾ, ਦਸਵੇਂ। ਬੜਾ ਇਤਿਹਾਸਕ ਪਿੰਡ ਆ ਸਾਧ ਸੰਗਤ ਜੀ, ਨਹੀਂ ਤੇ ਗੁਰੂ ਮਹਾਰਾਜ ਦੇ ਚਰਨ ਕਿੱਥੇ ਪੈਂਦੇ ਏਦਾਂ ਪਿੰਡਾਂ 'ਚ? 12-14 ਹਜ਼ਾਰ ਪਿੰਡ ਆ ਪੰਜਾਬ।